ਮੰਨ ਲਾ ਇਹੋ ਜਿਹਾ ਬੰਦਾ ਰਹਿੰਦਾ ਜਿਹੜਾ ਮਾੜਾ ਦਿਖਾਉਂਦਾ, ਨਗੇਜ ਦਿਖਾਉਂਦਾ, ਲੱਚਰਤਾ ਦਿਖਾਉਂਦਾ, ਕੋਈ ਵੀ ਚੀਜ਼ ਦਿਖਾਉਂਦਾ ਆ, ਉਹਦੇ ਆਪਦੇ ਬੱਚਿਆਂ ਤੇ ਤਾਂ ਅਸਰ ਪੈਣਾ ਹੀ ਪੈਣਾ। ਅੱਜ ਉਹਨੂੰ ਪੈਸੇ ਦਾ ਲਾਲਚ ਆ, ਡਾਲਰਾਂ ਦਾ ਲਾਲਚ ਆ, ਹਰੇਕ ਚੀਜ਼ ਦਾ ਲਾਲਚ ਆ, ਪਰ ਤਿੰਨ ਪੀੜ੍ਹੀਆਂ ਲੋਕ ਭੁੱਲਦੇ ਨਹੀਂ ਹੁੰਦੇ। ਮਾੜਾ ਕੰਮ ਕਰੀਏ ਨਾ, ਤਿੰਨ ਪੀੜ੍ਹੀਆਂ ਲੋਕ ਛੇੜਦੇ ਆ।
ਹਾਂ ਹਾਂ, ਤਿੰਨ, ਹਾਂ, ਜਿਗਰ ਪਾ ਕੇ ਰੱਖਦੇ ਆ।
ਬਿਲਕੁਲ, ਜਿੱਥੇ ਰਹਿ ਰਿਹਾ ਉਹਨਾਂ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ ਵੀ ਇਹ ਗਲਤ ਕਰ ਰਿਹਾ, ਗੰਦ ਪਾ ਰਹੇ ਇਹ ਬੰਦੇ, ਸਾਡੇ ਭਵਿੱਖ ਨੂੰ ਖਰਾਬ ਕਰ ਰਹੇ, ਸਾਡੇ ਬੱਚਿਆਂ ਨੂੰ ਖਰਾਬ ਕਰ ਰਹੇ।
ਹਾਂ ਹਾਂ, ਸਾਰੇ ਹੀ ਮੰਨ ਕੇ। ਹਾਂ, ਇਹਨਾਂ ਨੇ ਤਾਂ ਬਸ ਪੈਸਾ ਰੱਬ ਬਣਾ ਲਿਆ। ਠੀਕ ਹੈ, ਕੈਮਰਾ ਮਾਰ ਨਾ ਆਪ ਨੂੰ ਵੀ ਪਤਾ ਹੁੰਦਾ, ਕੈਮਰਾ ਸਮਾਰ ਕੇ ਹਿੱਕ ਤੇ ਕਰ ਕਰ ਮਾਰਨਾ ਜਾਂ ਵੀਡੀਓ ਪਿੱਛੇ ਤੋਂ ਸਟਾਰਟ ਕਰਨੀ ਹੈ, ਪਿੱਛੇ ਤੋਂ ਹੀ ਖਤਮ ਕਰਨੀ ਹੈ।
ਬਿਲਕੁਲ ਗਲਤ ਆ, ਬਿਲਕੁਲ ਬਿਲਕੁਲ।
ਇਹਨਾਂ ਦੇ ਕੰਮ ਹੀ ਆ ਹੈ
ਨਹੀਂ, ਇੱਕ ਇੱਕ ਪਾਸੇ ਉਹ ਕਹਿ ਰਿਹਾ ਅਸੀਂ ਨਾਰਮਲ ਲੋਕ ਆ, ਤੁਸੀਂ ਨਾਰਮਲ ਲੋਕ ਆ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ।
ਆ ਵੀ ਸਾਡਾ ਫੈਮਿਲੀ ਬਲੌਗ ਆ, ਕਹਿੰਦੇ ਪਰਿਵਾਰਾਂ 'ਚ ਪਰਿਵਾਰਾਂ 'ਚ ਦੇਖਣ ਵਾਲਾ ਹੈ।
ਫੈਮਿਲੀ ਬਲੌਗ ਇੱਥੋਂ ਸ਼ੁਰੂ ਹੁੰਦਾ, ਫੈਮਿਲੀ ਬਲੌਗ ਇੱਥੋਂ ਸ਼ੁਰੂ ਹੁੰਦਾ, ਸਾਨੂੰ ਕੋਈ ਟੈਨਸ਼ਨ ਨਹੀਂ।
ਹਾਂ, ਪਰਿਵਾਰਾਂ ਵਾਲੇ ਆ, ਪਰਿਵਾਰਾਂ 'ਚ ਦੇਖਣ ਵਾਲੇ ਆ, ਕਹਿੰਦੇ ਸੀ ਵੀ ਉਹ ਫੈਮਿਲੀ ਬਲੌਗ ਆ ਸਾਡਾ।
ਹਾਂ, ਅੱਛਾ, ਪਰਿਵਾਰਾਂ 'ਚ ਕੱਲੀ ਨੂਰ ਦੀ ਮੰਮੀ ਆ, ਇੱਕ ਸੌ ਛਿਹੱਤਰ ਦੇਸਾਂ ਦੇ ਵਿੱਚ ਨੂਰ ਦੀ ਮੰਮੀ ਆ ਕੱਲੀ ਪਰਿਵਾਰ ਦਿਖਾਉਣ ਨੂੰ, ਹੋਰ ਕੋਈ ਹੈ ਨਹੀਂ ਇੱਥੇ ਜਿਹੜੀ ਮਾੜੀ ਮੋਟੀ ਕਸਰ ਕੀ ਕੱਢਦੇ ਹੁਣ।
ਹਾਂ, ਹੂੰ ਹੂੰ ਕੱਢਦੇ ਕੀ ਕਈ ਕੱਢਦੇ ਹੁਣ ਤਾਂ ਇਹਨਾਂ ਦੀ ਮਾਂ ਦੇ ਲੰਨ ਬੜੀ ਆ, ਕਿੱਥੇ ਤੁੰਨ ਦਿੰਨੇ ਆਗੇ ਜਦੋਂ ਜੀ ਕਰਦਾ ਹੈਗਾ। ਪਤਾ ਨਹੀਂ ਭੈਣ ਚੋਦ ਦੀ ਨੂੰ ਮੈਂ ਕਹਿੰਦਾ ਮੂਤੀ ਕਰਕੇ ਆ ਟਰੱਕ ਦੇ ਜਿਹੜਾ ਮਗਰ ਡਾਲਾ ਜਾਂ ਉੱਤੇ ਛਲਕਾਉਣੀ ਹੋਵੇ, ਟੈਂਕੀ ਜੀ ਭਰ ਜੂਗੀ ਸੰਦਾਂ ਨਾਲ, ਮੂਤੀ ਕਰਕੇ ਹਲਾਈ।
ਮੇਰੀ ਤਾਂ ਇਹ ਸ਼ਰਮ ਦੀ ਹੱਦ ਹੁੰਦੀ ਛੋਟੇ ਵੀਰ, ਸ਼ਰਮ ਦੀ ਕੋਈ ਹੱਦ ਹੁੰਦੀ ਆ।
ਹਾਂ ਹਾਂ, ਉਹ ਯਾਰ
ਮੈਂ ਤਾਂ ਇਹ ਬੇਨਤੀ ਕਰਦਾ ਜੇ ਸਰਕਾਰਾਂ ਹੀ ਧਿਆਨ ਦੇਣ ਤੇ ਆਹ ਕੁਝ ਹੋਣਾ ਹੀ ਨਹੀਂ ਚਾਹੀਦਾ।
ਮਾੜਾ ਮੋਟਾ ਤਾਂ ਦੇਖਣ ਵੀ ਭਾਈ ਸਾਡੀ ਹਿੱਕ ਦੀਂਦੀ ਐ। ਹੁਣ ਸਮਾਰ ਕੇ ਕੈਮਰਾ ਕੇ ਤਾਰ ਕਿਵੇਂ ਆ ਦਿਖਾਈ ਮੰਮੇ ਜਾਨਾ, ਗੱਲ ਧਾਰ ਦੀ ਕਰਦਾ ਭੈਣ ਦੇ ਯਾਰਾਂ ਦੀਆਂ ਦੇ ਕਿ ਨਹੀਂ ਐ। ਹੋਰ ਹੁਣ ਕੀ ਕਹਿੰਦੇ, ਗੱਲ ਦਿਖਾਉਣੀ ਕੋਈ ਚੀਜ਼ ਹੈ ਜਾਂ ਤਾਂ ਜਿਹੜੀ ਚੀਜ਼ ਦਿਖਾਉਣੇ ਹੁੰਦੇ ਨਾ, ਜਿਹੜੀ ਚੀਜ਼ ਜਾਂ ਤਾਂ ਦਿਖਾਉਣੇ ਹੁੰਦੇ ਨਾ ਉਹਦੇ ਬਾਰੇ ਗੱਲ ਕਰਿਆ ਕਰੋ ਵੀ ਅਸੀਂ ਜੇ ਜਨਾਨੀ ਦੇ ਮੰਮੇ ਦਿਖਾਉਣੇ ਆ ਤਾਂ ਮੰਮਿਆਂ ਬਾਰੇ ਗੱਲ, ਜੇ ਚਿੱਤੜ ਦਿਖਾਉਣੇ ਤਾਂ ਚਿੱਤੜਾਂ ਬਾਰੇ ਗੱਲ। ਤੁਹਾਡੀ ਭੈਣ ਦੇ ਘੂਸੇ 'ਚ ਚੜ ਜੇ ਕੱਟਾ ਤੁਹਾਡੀ ਦੇ ਭੈਣ ਦੇ ਯਾਰੋ, ਗੰਦ ਪਾ ਰੱਖਿਆ ਤੁਸੀਂ ਭੈਣ ਦੇ ਯਾਰਾਂ ਨੇ ਜਮਾ ਸਿਰੇ ਦਾ। ਅੱਗੇ ਸਾਡਾ ਫੈਮਿਲੀ ਫੈਮਿਲੀ ਬਲੌਗ ਤੁਹਾਡਾ ਘੂਸੇ ਦਾ ਭੈਣ ਦਾ ਯਾਰੋ। ਕੁੱਤੀ ਹੁੰਦੀ ਆ ਨਾ ਜਿਹੜੀ ਕੁੱਤੀ, ਮੈਂ ਤੁਹਾਨੂੰ ਦੱਸਾਂ, ਉਹ ਵੀ ਪੂਛ ਥੱਲੇ ਕਰ ਲੈਂਦੀ ਆ, ਮਾੜਾ ਮੋਟਾ ਲੁਕੋ ਲੈਂਦੀ ਆ।
ਸੌ ਮਗਰ ਲਗਾ
ਤੁਸੀਂ ਭੈਣ ਚੋਦੋ ਜਮਾ ਸੰਗ ਸ਼ਰਮੀ ਲਾ ਲਈ ਤੁਸੀਂ।
ਸਿਰਾ ਹੀ ਲਾ ਬੇੜਾ ਗਰਕ ਕਰਤਾ ਇਹਨੇ
ਤੁਹਾਡੇ ਨੌ ਕੁੱਤੀਆਂ ਚੰਗੀਆਂ ਕੁੱਤੀਆਂ, ਠੀਕ ਆ ਨਾ? ਬੱਕਰੀ ਵੀ ਦੱਸਦੀ ਆ ਪੂਛ ਮਾਰ ਕੇ ਮੈਨੂੰ ਹੁਣ ਬੱਕਰੇ ਕੋਲੇ ਲੈ ਜਾ।
ਤਿੰਨ ਕੁ ਦਿਨ ਹੀ ਹੁੰਦੇ ਆ।
ਤੁਸੀਂ ਤਾਂ ਭੈਣ ਚੋਦੋ ਹੈਂਡ ਫਰੀ ਹੋ ਰਿਹਾ ਵੀ ਜਦੋਂ ਮਰਜ਼ੀ ਚੜ ਜੇ ਆ ਕੇ ਕੋਈ।
ਬੇੜਾ ਗਰਕ ਹੋ ਗਿਆ ਯਾਰ।
ਬੇੜਾ ਗਰਕ ਕਰਤਾ ਤੁਸੀਂ ਮੇਰੇ ਸਾਲਿਓ।